ਇਹ ਸ਼ਹਾਦਤ ਐਵੇਂ ਨਹੀਂ ਹੋ ਗਈ। ਇੱਥੇ ਕਹਿਣਾ ਬਣਦਾ ਏ, ਮੰਦਰਾਂ ਵਿੱਚ ਨਾ ਟਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਕੋਈ ਰਾਮ ਉਪਾਸ਼ਕ ਹੁੰਦਾ, ਜਪਦਾ ਕੋਈ ਮੁਰਾਰ ਨਾ ਹੁੰਦਾ, ਨਾ ਇੱਥੇ ਜਗਰਾਤੇ ਹੁੰਦੇ, ਮਾਤਾ ਦਾ ਦਰਬਾਰ ਨਾ ਹੁੰਦਾ, ਸੁੰਨਤ ਸਭ ਦੀ ਹੋਈ ਹੁੰਦੀ, ਜੰਜੂਆਂ ਦਾ ਗਲਹਾਰ ਨਾ ਹੁੰਦਾ, ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਪਾਰ ਨਾ ਹੁੰਦਾ। ਇਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀਆਂ ਦੇਨਾਂ ਏ। ਅਸੀਂ ਅੱਜ ਗੁਰਦੁਆਰੇ ਵੀ ਮੱਥਾ ਟੇਕ ਰਹੇ ਹਾਂ ਨਾ, ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦੇਣ ਹੈ। ਇਹ ਗੁਰਦੁਆਰੇ ਵੀ ਨਹੀਂ ਰਹਿਣ ਦੇਣੇ ਸੀਗੇ ਔਰੰਗਜ਼ੇਬ ਨੇ। ਜੇ ਅੱਜ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਪਣੀ ਸ਼ਹਾਦਤ ਨਾ ਦਿੰਦੇ, ਇਹ ਤਾਂ ਸਿਜਦਾ ਬਣਦਾ ਸਾਡਾ ਕਿ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਓ, ਸਾਡੇ ਲਈ ਤੁਸੀਂ ਇਹ ਸ਼ਹਾਦਤ ਦਿੱਤੀ, ਇਹ ਧਰਮ ਅਸਥਾਨਾਂ ਨੂੰ ਬਚਾਇਆ ਕਿ ਇੱਥੋਂ ਆਵਾਜ਼ ਉੱਠੇ, ਇੱਥੋਂ ਗੁਰਬਾਣੀ ਦੀ ਗੂੰਜਾਂ ਉੱਠੇ, ਹਰ ਇੱਕ ਘਰ ਦੇ ਵਿੱਚ ਉਹ ਮੈਸੇਜ ਜਾਵੇ। शहीदों की चिताओं से क्या बेहतर होगा काबा, उनकी खाक पे तो खुदा भी कुर्बान होता है। ਇਹ ਸ਼ਹੀਦਾਂ ਦੀਆਂ ਜਿਹੜੀਆਂ ਖਾਕ ਹੈ ਨਾ, ਰਾਖ ਵੀ, ਉਹ ਤੋਂ ਵੀ ਉਹ ਪਰਮਾਤਮਾ ਕੁਰਬਾਨ ਹੈ। ਇਹ ਸ਼ਹਾਦਤਾਂ ਐਵੇਂ ਨਹੀਂ ਹੁੰਦਾ, ਸ਼ਹਾਦਤ ਤੋਂ ਬਾਅਦ ਹੀ ਇਬਾਦਤ ਹੁੰਦੀ ਹੈ। ਤੇ ਸਾਨੂੰ ਇਬਾਦਤ ਕਰਨੀ ਸਿਖਾਈ।